ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਨਵੇਂ ਬਣੇ ਐਮਪੀ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਉਹਨਾਂ ਦੇ ਪਰਿਵਾਰ ਦਾ ਇੱਕ ਨਵਾਂ ਮੁੱਦਾ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਉਹਦੇ ਤੇ ਮੈਂ ਗੱਲਬਾਤ ਕਰਨੀ ਹੈ ਬਹੁਤ ਆਦ ਵਿੱਚ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹ ਇੱਜ਼ਤ ਕਰਦੇ ਸੀ ਸਰਦਾਰ ਬੈਂ ਸਿੰਘ ਜਿਹਨਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ ਤੇ ਉਹਨਾਂ ਕਰਕੇ ਵੋਟਾਂ ਪਾ ਕੇ ਉਹਨੂੰ ਜਿਤਾਤਾ ਸੀ ਪਰ ਜਿਹੜਾ ਉਹਦੇ ਘਰ ਦਾ ਮਸਲਾ ਹੈ ਉਹ ਮਸਲਾ ਜਦੋਂ ਮੈਂ ਸੁਣਿਆ ਮੀਡੀਆ ਰਾਹੀਂ ਜਿਹੜੀਆਂ ਚਰਚਾ ਛੜੀਆਂ ਹੋਈਆਂ ਨੇ ਉਹ ਬੜਾ ਹੈਰਾਨ ਕਰਨ ਵਾਲਾ ਹੈ ਉਹਦਾ ਜਿਹੜਾ ਬ੍ਰਦਰ ਹੈ ਜਸਵਿੰਦਰ ਸਿੰਘ ਆਸਟ੍ਰੇਲੀਆ ਰਹਿੰਦਾ ਹੈ 2008 ਦੇ ਵਿੱਚ ਚਲਾ ਗਿਆ ਸੀ ਤੇ ਉਹਨੇ ਇੱਕ ਘੇਲੂ ਮਸਲੇ ਦਾ ਜਿਹੜਾ ਵਿਵਾਦ ਹੈ ਉਹ ਮੀਡੀਆ ਦੇ ਵਿੱਚ ਛੇੜਿਆ। ਇਹਨਾਂ ਦੇ ਪਰਿਵਾਰ ਦੀ ਇੱਕ ਕੋਠੀ ਹੈ ਮਹਾਲੀ ਦੇ ਵਿੱਚ ਜਿਹਦੀ ਕੀਮਤ ਇਸ ਵਕਤ 5 ਕਰੋੜ ਰੁਪਈਆ ਹੈਗੀ ਆ। ਤੇ ਇੱਕ ਕਨਾਲ ਦੇ ਵਿੱਚ ਉਹ ਕੋਠੀ ਬਣੀ ਹੋਈ ਹੈ। ਇਹਨਾਂ ਦੀ ਜਿਹੜੀ ਮਦਰ ਸੀ ਮਾਤਾ ਇਹਨਾਂ ਦੀ ਬਿਮਲ ਕੌਰ ਉਹਨੇ ਆਪਣੇ ਤਿੰਨੋਂ ਬੱਚਿਆਂ ਦੇ ਨਾਮ ਉਹ ਕੋਠੀ ਕਰ ਦਿੱਤੀ ਸੀ। ਦੋਨੋਂ ਬੇਟੇ ਸਰਜੀਤ ਸਿੰਘ ਤੇ ਜਸਵਿੰਦਰ ਸਿੰਘ ਤੇ ਉਹਨਾਂ ਦੀ ਜਿਹੜੀ ਸਿਸਟਰ ਸੀ ਸਿਸਟਰ ਤੇ ਉਹਨਾਂ ਨੇ ਵਿਆਹ ਦਿੱਤੀ ਉਹ ਆਪਣੇ ਸਹੁਰੇ ਘਰ ਰਹਿੰਦੀ ਐ ਤੇ ਐਮਪੀ ਬਣਨ ਤੋਂ ਬਾਅਦ ਦੇ ਵਿੱਚ ਸਰਜੀਤ ਸਿੰਘ ਖਾਲਸਾ ਨੇ ਜਿਹੜੀ ਮਹਾਲੇ ਵਿੱਚ ਕੋਠੀ ਬਣੀ ਐ ਉਹਦੇ ਤੇ ਕਬਜ਼ਾ ਕਰ ਲਿਆ ਇਹ ਗੱਲ ਕੋਈ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ ਮੀਡੀਆ ਦੇ ਵਿੱਚ ਚਰਚਾ ਛੜੀ ਹੋਈ ਐ ਉਹਦਾ ਭਰਾ ਕਹਿੰਦਾ ਘੱਟੋ ਘੱਟ 70000 ਰੁਪਏ ਕਿਰਾਇਆ ਆਉਂਦਾ ਕਹਿੰਦਾ 2008 ਤੋਂ ਲੈ ਕੇ ਹੁਣ ਤੱਕ ਜੇ ਮੈਨੂੰ 2 ਲੱਖ ਰੁਪਈਆ ਵੀ ਕਿਰਾਇਆ ਦਿੰਦਾ ਉਹ 1 ਸਾਲ ਦਾ ਘੱਟੋ ਘੱਟ 34-35 ਲੱਖ ਰੁਪਈਆ ਕਹਿੰਦਾ ਮੇਰਾ ਕਿਰਾਇਆ ਹੈ ਜਿਹੜਾ ਸਰ ਵੀ ਦੱਬੀ بیٹھا ਹੈ ਤੁਸੀਂ ਅੰਦਾਜ਼ਾ ਲਾਓ ਜਿਹੜੇ ਬੰਦੇ ਆਪਣੇ ਪਰਿਵਾਰ ਦੇ ਨਾਲ ਇਹੋ ਜਿਹੀਆਂ ਵਧੇਕੀਆਂ ਕਰਦੇ ਨੇ ਆਪਣੇ ਭਰਾ ਦਾ ਹੱਕ ਮਾਰ ਸਕਦੇ ਨੇ ਕੋਠੀ ਦੱਬ ਨੱਪ ਸਕਦੇ ਨੇ ਤੇ ਉਹ ਆਮ ਲੋਕਾਂ ਦੇ ਨਾਲ ਕੀ ਕਰ ਸਕਦੇ ਆਮ ਲੋਕਾਂ ਦੇ ਨਾਲ ਕਿੰਨੀ ਗੁੰਡਾਗਰਦੀ ਕਰਦੇ ਹੋਣਗੇ ਬਹੁਤੇ ਲੋਕਾਂ ਦੀ ਇਹ ਗੱਲਬਾਤ ਹੁੰਦੀ ਹੈ ਕਿ ਤੁਸੀਂ ਜ਼ਿਆਦਾ ਐਂਟੀਬੋਲ ਦੇ ਸਰਬਜੀਤ ਦੇ ਜਾਂ ਅਮਰਪਾਲ ਦੇ ਬਿਲਕੁਲ ਨਹੀਂ ਮੈਂ ਨਿੱਜੀ ਤੌਰ ਤੇ ਕਿਸੇ ਬੰਦੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਪਾਲਦਾ ਕੋਈ ਨਿੱਜੀ ਅਟੈਕ ਨਹੀਂ ਕਰਦੇ ਪਰ ਜਦੋਂ ਇਹ ਅਖੌਤੀ ਪੰਤਖੋਣ ਦੇ ਨਾਂ ਤੇ ਵੱਡੀਆਂ-ਵੱਡੀਆਂ ਡਿੰਗਾ ਮਾਰਦੇ ਨੇ ਕਿ ਅਸੀਂ ਆਜ਼ਾਦ ਕਰਾਉਣਾ ਹੈ ਪੰਜਾਬ ਨੂੰ ਤੇ ਪੰਜਾਬ ਦੇ ਸਿੱਖਾਂ ਨੂੰ ਜਿਹੜੇ ਬੰਦੇ ਐਮਪੀ ਬਣ ਕੇ ਆਪਣੇ ਭਰਾ ਦਾ ਹੱਕ ਮਾਰੀ ਜਾਂਦੇ ਨੇ ਕੂਠੀ ਨੱਪੀ ਬੈਠੇ ਨੇ ਮਹਾਲੀ ਦੇ ਵਿੱਚ ਤੇ ਤੁਸੀਂ ਹੁਣ ਅੰਦਾਜ਼ਾ ਲਾਓ ਮੈਂ ਇੱਕ ਹੋਰ ਬੇਨਤੀ ਕਰਨੀ ਹੈ ਉਹਦਾ ਭਰਾ ਇਹ ਵੀ ਕਹਿੰਦਾ ਹੈ ਕਹਿੰਦਾ ਮੈਨੂੰ ਹੀ ਧਮਕੀਆਂ ਦਿੰਦਾ ਕਿ ਜਦੋਂ ਤੂੰ ਇੰਡੀਆ ਆਮੇਗਾ ਮੇਰੇ ਤੇ ਪਰਚਾ ਕਰਾ ਕੇ ਤੈਨੂੰ ਅੰਦਰ ਕਰਵਾਉਂ ਜਾਣੀ ਕਿ ਕੁਰਸੀ ਦਾ ਨਸ਼ਾ ਕਿਦਾਂ ਦਿਮਾਗ ਦੇ ਵਿੱਚ ਚੜਿਆ ਹੋਇਆ ਮੈਂ ਇੱਕ ਪਿੱਛੇ ਦੇ ਵੀਡੀਓ ਪਾਈ ਸ੍ਰੀ ਗੋੜ ਦੇ ਲੋਕਾਂ ਨੂੰ ਅਪੀਲ ਕੀਤੀ ਸੀ ਬੇਨਤੀ ਕੀਤੀ ਸੀ ਕਿ ਤੁਸੀਂ ਸਰਬੀਤ ਨੂੰ ਐਮਪੀ ਆਪਣੇ ਕੰਮ ਕਰਾਉਣ ਵਾਸਤੇ ਬਣਾਇਆ ਜਾਂ ਅਤਵਾਦ ਨੂੰ ਬढ़ावा ਦੇਣ ਵਾਸਤੇ ਜਾਂ ਖਾਲਸਤਾਨ ਦੀਆਂ ਗੱਲਾਂ ਕਰਨ ਵਾਸਤੇ ਬਣਾਇਆ। ਕਾਫੀ ਲੋਕਾਂ ਨੇ ਕਮੈਂਟ ਕੀਤੇ ਮੈਨੂੰ ਫੋਨ ਕੀਤੇ। ਕਹਿੰਦੇ ਸਭ ਤੋਂ ਵੱਡੀ ਗਲਤੀ ਸਰਜੀਤ ਦੀ ਇਹ ਸੀ ਕਿ ਉਹਨੇ ਐਸਸੀ ਕੋਟੇ ਵਿੱਚੋਂ ਟਿਕ ਲੈ ਕੇ ਉਹ ਜਿੱਤਿਆ ਆਜ਼ਾਦ। ਪਰ ਕਹਿੰਦੇ ਜਿਹੜਾ ਐਸਸੀ ਕੋਟਾ ਹੈ ਜਿਹਨਾਂ ਨੇ ਵੋਟਾਂ ਪਾਈਆਂ ਨੇ ਉਹਨਾਂ ਦੀ ਹਜੇ ਤੱਕ ਉਹਨੇ ਕੋਈ ਇੱਕ ਵੀ ਸਟੇਟਮੈਂਟ ਇੱਕ ਵੀ ਗੱਲਬਾਤ ਉਹਨਾਂ ਦੇ ਹੱਕ ਵਿੱਚ ਨਹੀਂ ਕੀਤੀ। ਇਹ ਸਭ ਤੋਂ ਵੱਡੀ ਗੱਲਬਾਤ ਜਿਹੜੀ ਸੀ ਪ੍ਰੀਤਕੋਟ ਦੇ ਲੋਕਾਂ ਨੇ ਦੱਸੀ ਸੀ। ਹੁਣ ਜਿਹੜਾ ਆ ਖੁਲਾਸਾ মিডিਆ ਰਾਹੀਂ ਉਹਦਾ ਭਰਾ ਕਰ ਰਿਹਾ ਤੁਸੀਂ ਸੋਚ ਸਕਦੇ ਹੋ ਵੀ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਗੁਲਾਮ ਮਤਲਬ ਹੁਣ ਤੁਸੀਂ ਆਜ਼ਾਦ ਹੋ ਗਏ ਐਮਪੀ ਬਣ ਕੇ ਜੇ ਤੁਸੀਂ ਆਪਣੇ ਪਰਿਵਾਰਾਂ ਨੂੰ ਹੀ ਗੁਲਾਮ ਬਣਾਓਗੇ ਤੁਸੀਂ ਧੌਂਸ ਜਮਾਓਗੇ ਕਿ ਮੈਂ ਐਮਪੀ ਆ ਜੇ ਤੂੰ ਇੰਡੀਆ ਆ ਕੇ ਤੇ ਪਰਚਾ ਕਰਵਾਉ ਤੇ ਉਹ ਲੋਕ ਆਮ ਲੋਕਾਂ ਲਈ ਕੀ ਕਰ ਸਕਦੇ ਨੇ ਜਿਹੜਾ ਬੰਦਾ ਐਮਪੀ ਬਣ ਕੇ ਕਾਨੂੰਨ ਦੀਆਂ ਧੜੀਆਂ ਉਡਾ ਰਿਹਾ ਆਪਣੇ ਭਰਾ ਦੀ ਕੋਠੀ ਤੇ ਕਬਜ਼ਾ ਕਰੀ ਬੈਠਾ ਹੈ ਤਾਂ ਤੁਸੀਂ ਉਹਦੇ ਤੋਂ ਕੀ ਆਸ ਰੱਖਦੇ ਹੋ ਮੇਰਾ ਕੋਈ ਇਹ ਮਕਸਦ ਨਹੀਂ ਕਿਸੇ ਨੂੰ ਅਸੀਂ ਕਟਾਰੇ ਵਿੱਚ ਖੜਾ ਕਰੀਏ ਉਹਦੇ ਭਰਾ ਨੇ ਕਾਲ ਕੀਤੀ ਹੈ মিডিਆ ਰਾਹੀਂ ਉਹ ਚਰਚਾਾਂ ਵਿੱਚ ਛੜੀਆਂ ਹੋਈਆਂ ਨੇ ਤੇ ਇਹ ਜਿਹੜੀ ਕੋਠੀ ਹੈ ਮਹਾਲੀ ਦੇ ਵਿੱਚ ਹੈ ਉਹਦੀ ਕੀਮਤ ਇਸ ਵਕਤ 5 ਕਰੋੜ ਰੁਪਇਆ ਵੈਸੀ ਹੈਗੀ ਹੈ ਮਹਾਲੀ ਦੇ ਵਿੱਚ ਜਿਹੜੀ ਜਗ੍ਹਾ ਹੈਗੀ ਆ ਉੱਥੇ ਮਹਿੰਗੀ ਆ ਤੇ 5 ਕਰੋੜ ਦੀ ਕੋਠੀ ਹੈ ਉਹ ਕਹਿੰਦਾ ਤਿੰਨ ਸਾਢੇ ਭੈਣ ਭਰਾਵਾਂ ਦੇ ਨਾਂ ਕੋਠੀ ਮੇਰੀ ਮੰਗ ਕਰਕੇ ਗਈ ਸੀ ਐਮਪੀ ਬਣਨ ਤੋਂ ਬਾਅਦ ਦੇ ਵਿੱਚ ਕਹਿੰਦੇ ਇਹਨੇ ਕਬਜ਼ਾ ਕਰ ਲਿਆ ਹੁਣ ਕਹਿੰਦਾ ਮੈਨੂੰ ਸਿੱਧੇ ਤੌਰ ਤੇ ਕਹਿ ਰਿਹਾ ਕਿ ਤੂੰ ਮੁਹਾਲੀ ਵਿੱਚ ਬੜ ਨਹੀਂ ਸਕਦਾ ਜੇ ਤੂੰ ਇੰਡੀਆ ਆਇਆ ਕਹਿੰਦਾ ਮੈਂ ਤੇਰੇ ਤੇ ਪਰਚਾ ਕਰਵਾਉ ਤੁਸੀਂ ਅੰਦਾਜ਼ਾ ਲਾਓ ਜਦੋਂ ਮੈਂ ਸ਼ਬਦ ਵਰਤਦਾ ਹੁੰਨਾ ਕਿ ਅਸੀਂ ਕਿਸੇ ਬੰਦੇ ਦੀ ਕੋਈ ਬੈਂਕ ਰੋਡ ਨਹੀਂ ਵੇਖਦੇ ਉਹਦਾ ਸਮਾਜ ਨੂੰ ਉਹਦਾ ਰਾਜਨੀਤਿਕ ਤੌਰ ਤੇ ਜਾਂ ਸਿਹਤ ਕਾਮ ਨੂੰ ਦੇਣ ਕੀ ਹੈ ਅਸੀਂ ਗੰਦਗੀ ਨੂੰ ਪਹਾੜਾਂ ਤੇ ਚੜਾ ਕੇ ਹਵਾ ਦੇ ਵਿੱਚ ੜਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹੀ ਗੰਦਗੀ ਸਾਡੇ ਸਿਰ ਦੇ ਵਿੱਚ ਪੈ ਰਹੀ ਹੈ ਇਹ ਮੈਂ ਨਹੀਂ ਕਹਿ ਰਿਹਾ ਇਹ ਮੀਡੀਆ ਦਾ ਜਿਹੜੀਆਂ ਚਰਚਾਵਾ ਛੜੀਆਂ ਹੋਈਆਂ ਨੇ ਮੈਂ ਉਹ ਗੱਲਬਾਤ ਕੀਤੀ ਹੈ ਉਹਦਾ ਖੁਦ ਭਰਾ ਜਿਹੜਾ ਆਸਟ੍ਰੇਲੀਆ ਵਿੱਚ ਰਹਿੰਦਾ ਜਸਵਿੰਦਰ ਸਿੰਘ ਉਹਨੇ ਇੱਕ ਖੁਲਾਸਾ ਕੀਤਾ ਹੈ ਤੇ ਤੁਸੀਂ ਹੁਣ ਸਮਝੋ ਕਿ ਸਰਬੀਤ ਹਾਲੇ ਐਮਪੀ ਬਣੇ ਨੂੰ ਬਹੁਤੇ ਮਹੀਨੇ ਨਹੀਂ ਹੋਏ ਬਹੁਤੇ ਸਾਲ ਨਹੀਂ ਹੋਏ ਤੇ ਉਹ ਬੰਦਾ ਅੱਜ ਕੀ ਕਹਿ ਰਿਹਾ ਇਹਦਾ ਭਰਾ ਜਿਹੜਾ ਜਸਵਿੰਦਰ ਸਿੰਘ ਹੈ ਜਦੋਂ ਐਮਪੀ ਦੀ ਇਲੈਕਸ਼ਨ ਲੜ ਰਿਹਾ ਸੀ ਸਰਬੀਤ ਉਹਨੇ ਉੱਥੇ ਸਪੋਰਟ ਕੀਤੀ ਵੀਡੀਓ ਪਾਈਆਂ ਮੀਡੀਆ ਰਾਹੀਂ ਇੰਟਰਵਿਊ ਕਰਕੇ ਕਿਹਾ ਕਿ ਮੇਰੇ ਬ੍ਰਦਰ ਦੀ ਤੁਸੀਂ ਹਮਾਇਤ ਕਰੋ ਅਸੀਂ ਕੌਮ ਲਈ ਕੋਈ ਕਾਰਜ ਕੀਤਾ ਉਹਦੇ ਉਹਦੇ ਬਦਲੇ ਸਾਡਾ ਸਤਕਾਰ ਜਿਹੜਾ ਮਾਣ ਹੈ ਉਹ ਕੌਮ ਨੇ ਪਹਿਲਾਂ ਵੀ ਦਿੱਤਾ ਹੁਣ ਵੀ ਦੇਵੇ ਉਹਨੇ ਬੜੀ ਸਪੋਰਟ ਕੀਤੀ ਸੀ ਪਰ ਜਿਹੜਾ ਹੁਣ ਖਲਾਸਾ ਕੀਤਾ ਹੈ ਇਹ ਤਾਂ ਧਰਤੀ ਕਹ ਲਈ ਪੈਰਾਥਲੋਂ ਨਿਕਲਣ ਵਾਲੀ ਗੱਲ ਹੈਗੀ ਜਿਹੜੇ ਉਹਨੇ ਅੱਜ ਖਲਾਸਾ ਕਰਕੇ ਸਿੱਧੇ ਤੌਰ ਤੇ ਕਹਿਤਾ ਕਿ ਮੇਰਾ ਬ੍ਰਦਰ ਸਰਬਜੀਤ ਸਿੰਘ ਖਾਲਸਾ ਮੈਨੂੰ ਧਮਕੀਆਂ ਦੇ ਰਿਹਾ ਕੋਠੀ ਤੇ ਕਬਜ਼ਾ ਕਰੀ ਬੈਠਾ ਹੈ ਇਹ ਹੁਣ ਅੰਦਾਜ਼ਾ ਤੁਸੀਂ ਲਾਓ ਵੀ ਆਮ ਲੋਕਾਂ ਲਈ ਸਰਬੀਤ ਖਾਲਸਾ ਕੀ ਕਰ ਸਕਦਾ ਕਿੰਨੀ ਗੁੰਡਾਗਰਦੀ ਇਹ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ